ਵਾਰ ਸਲੋਕਾ ਦਾ ਇੱਕ ਓਮਕਾਰ ਸਤਿਗੁਰ ਪ੍ਰਸਾਦਿ ਨੰਤ ਪੁਰਤ ਪਰਮੇਸ਼ੁਰਹਿ ਸਿਮਰੰਤ ਸੰਤ ਸਰਵਤਰ ਅਰਣੁ ਲਾਲਿਕ ਅਦਨਸਨ ਜਗਦੀਸ਼ੁਰਹਿ ਪੂਰਨ ਪਰਮੇਸ਼ਰ ਹੈ ਸਿਮਰੰਤ ਸੰਤ ਸਰਮਤਰ ਰਮਨੰ ਨਾਲਿਗ ਅਗਨਸਨ ਜਗਦੀਸ਼ਰ ਹੈ ਇਖਰ ਸੁਨਨ ਸੁਨਾ ਗੁਰੂ ਮਨਮਨ ਈ ਹੈ ਸਾਚਾ ਪੂਰਹੇਓ ਸਰਬਤਿ ਮੈਂ ਨਾਨਕ ਘਰ ਗੰਗ ਰਾਤ ਪਉੜੀ ਹਰਿ ਤੇਰੁ ਦਨੰਦਨ ਗਈਐ ਸਭੇਂਦਰ ਸੋਈ ਕਰਨ ਕਰਨ ਸੁਮਰਖ ਪ੍ਰਭ ਜੋ ਕਰੇ ਸੋ ਹੋਈ ਇਹਨ ਬਹਿਤ ਥਾਪ ਥਾਪਦਾ ਇਸ ਬਹਿਨ ਨਹੀਂ ਕੋਈ ਦੀਪ ਬਰਬਾਹ ਸਭ ਲੋਈ ਜਿਸ ਆਪੁ 부ਝਾਇ ਸੋ 부ਝਸੀ ਨਿਰਮਲ ਜਨ ਸੋਈ ਕਰੰ ਬ੍ਰਹਮੰ ਮਾਤਾ ਦੀਪ ہمیں راز دونوں ہی جیسے آپ پوجا یس بجسی निर्मल جاں